ਹੈਲੋ एवਰੀਵਨ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ ਤੰਦਰੁਸਤ ਹੋਵੋਗੇ। ਤੇ ਮੈਂ ਤੇ ਡਾਕਟਰ ਸਾਹਿਬ ਜਾ ਰਹੇ ਹਾਂ ਜੀ ਅਸੀਂ ਪਿੰਡ ਵੱਲ ਨੂੰ। ਮੈਨੂੰ ਛੱਡ ਕੇ ਆਉਣਗੇ ਪਿੰਡ, ਕਿਉਂਕਿ ਉੱਥੇ ਮੇਰੀ ਦਰਾਣੀ ਜਸਵੀਰ ਕੌਰ ਦੀ ਨਾ ਬੈਕ ਪੇਨ ਦੀ ਪ੍ਰੋਬਲਮ ਜੀ ਆਈ ਹੋਈ ਹੈ। ਪਹਿਲਾਂ ਮੇਰੀ ਦੂਸਰੀ ਦਰਾਣੀ ਰਹਿ ਕੇ ਆਈ ਸੀ, ਹੁਣ ਮੈਂ ਚੱਲੀ ਹਾਂ ਕੁਛ ਦਿਨ ਰਹਿਣ ਵਾਸਤੇ, ਕਿਉਂਕਿ ਉਹ ਬਹੁਤ ਹੈਗੇ ਤੰਗ ਜਿਹੇ। ਤੇ ਅਸੀਂ ਹੁਣ ਵਡਾਲੀ ਵੱਲ ਨੂੰ ਜਾ ਰਹੇ ਹਾਂ। ਇੱਥੇ ਆ ਫਿਲਮ ਸਿਟੀ ਹੈਗਾ ਸੀਗਾ, ਅਸੀਂ ਰੋਜ਼ ਹਰ ਵਾਰ ਜਦ ਵੀ ਇੱਥੋਂ ਦੀ ਜਾਂਦੇ ਸੀਗੇ, ਦੇਖ ਕੇ ਲੰਘਦੇ ਹੁੰਦੇ ਸੀ। ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਚਲੋ ਆਪਾਂ ਨਾ ਦੇਖ ਕੇ ਚੱਲਦੇ ਹਾਂ ਵੀ ਕੀ ਹੈ ਇੱਥੇ ਆ, ਜਿਹੜੀ ਪੰਜਾਬੀ ਫਿਲਮ ਸਿਟੀ ਬਣਿਆ ਹੋਇਆ ਇਹ। ਕੀ ਕਹਿੰਦੇ ਤੇ ਕੀ ਕਰਦੇ ਨੇ?
ਇਹ ਮਤਲਬ ਜਿਹੜੇ ਗਾਣੇ ਨਵੇਂ ਸ਼ੂਟ ਹੁੰਦੇ ਆ, ਸਾਰੇ ਫਿਲਮ ਬਣਦੀ ਹੈ।
ਅੱਛਾ, ਫਿਲਮਾਂ ਦੇ ਗਾਣੇ ਸ਼ੂਟ ਕਰਦੇ ਨੇ।
ਅੰਦਰ ਲੋਕੇਸ਼ਨਾਂ ਬਣਾਈਆਂ ਹੋਈਆਂ ਨੇ।
ਹਾਂ।
ਲੋਕੇਸ਼ਨ ਦੇ ਵਿੱਚ ਜਿੱਦਾਂ ਜਿਵੇਂ ਨਾ ਸ਼ਿਵਾਨੀ ਨਹੀਂ ਹੈਗੀ, ਉਹ ਇੱਥੇ ਗਾਣਾ ਸ਼ੂਟ ਕਰਕੇ ਗਈ ਹੈ।
ਅੱਛਾ ਅੱਛਾ, ਉਹ ਅਲੱਗ-ਅਲੱਗ ਲੋਕੇਸ਼ਨਾਂ ਬਣਾਈਆਂ ਹੋਣਗੀਆਂ।
ਅਲੱਗ-ਅਲੱਗ ਬਣਾਈ, ਜਿਵੇਂ ਘਰ ਸੁੱਚਾ ਜਿਹਾ ਬਣਾਇਆ ਹੋਇਆ, ਜੰਗਲਾ ਜਿਹਾ।
ਜੰਗਲ ਜਿਹੇ ਵਾਂਗੂ।
ਹਾਂ, ਇੱਧਰ ਦਫ਼ਤਰ ਬਣਾਇਆ, ਉੱਥੇ ਵੀ ਇੱਧਰ ਬੜਾ ਸਾਰਾ ਹਾਲ ਬਣਾਇਆ ਹੋਇਆ, ਉਹਦੇ 'ਚ ਕੋਈ ਵਿਆਹ ਦਾ ਸੀਨ ਕਰਨਾ, ਕੋਈ ਹੋਰ ਕਰਨਾ।
ਹਾਂ, ਚਲੋ ਅੱਜ ਚੱਲੀਏ। ਫਿਰ ਜੀ ਅਸੀਂ ਪਿੰਡ ਪਹੁੰਚ ਗਏ ਸੀ। ਆਹ ਦੇਖੋ ਸਾਡੀ ਮਰੀਜ਼ ਪਈ। ਅਸੀਂ ਲੱਗੇ ਹਾਂ ਜੀ ਗਿਫਟ ਓਪਨ ਕਰਨ। ਸਾਡੀ ਨਾਜ ਨੇ Canada ਤੋਂ ਭੇਜੇ ਨੇ ਆਪਣੇ Papa ਲਈ।
ਤੂੰ ਵੀ, ਇਹ ਤਾਂ ਮੇਰੇ ਬਰਥਡੇ ਦਾ ਹੈ।
ਬਰਥਡੇ ਦਾ ਭੇਜਿਆ ਉਹਨੇ? ਅੱਛਾ, Canada ਤੋਂ। Canada ਤੋਂ ਭਾਈ ਕੁੜੀ ਨੇ ਆਪਣੇ Papa ਲਈ ਭੇਜਿਆ।
ਲਈ ਕੁਛ ਭੇਜਿਆ।
Papa ਲਈ ਗਿਫਟ ਭੇਜਿਆ। ਇੱਧਰ ਬਿਮਾਰ ਮੰਮੀ ਲਈ ਕੀ ਭੇਜਿਆ? ਵਾਹ, ਹੈਪੀ ਬਰਥਡੇ।
ਦੇ।
Papa ਦੇ ਲਈ, ਆਪਣੇ ਲਈ ਭਾਈ happy birthday.
Thank you Atri, thank you.
ਹਾਂ, thank you ਨਾਜ।
ਹੋਰ ਦੋ।
ਦਾੜੀ ਨਾ ਨਿਕਲੀ ਜਾਣ।
ਆਹਾ।
ਕੁੱਕੀਆਂ।
ਕੁੱਕੀਆਂ। ਬਾਬਾ ਕੁੱਕੀਆਂ। ਅਰੇ, ਨੀਲੀਆਂ, ਪੀਲੀਆਂ।
Secret. Open secret.
Open secret.
ਕੁਕੀਜ਼ ਨੇ।
ਲਓ ਵੀ।
ਹੁਣ ਦੂਸਰਾ, ਦੂਜਾ ਖੋਲੋ।
ਖਾਣ ਵਾਲਾ ਹੀ ਹੈ ਜੀ।
ਪਤਾ ਉਹਨੂੰ ਵੀ ਮੇਰੇ ਪਾਪਾ ਖਾਣ ਦੇ ਸ਼ੌਕੀਨ ਹੈ ਵੱਧ। ਪਤਾ ਉਹਨੂੰ ਵੀ ਮੇਰੇ ਪਾਪਾ ਖਾਣ ਦੇ ਸ਼ੌਕੀਨ ਨੇ, ਖਾਣ ਵਾਲੀ ਚੀਜ਼ਾਂ ਹੀ ਭੇਜੀਆਂ ਨੇ।
ਲੱਡੂ।
ਲੈ ਤੂੰ ਦੇਖ ਖੋਲ ਕੇ।
ਨਹੀਂ ਬਦਲੀ ਪਈ ਆ ਸ਼ਕਲ।
ਖੋਲ ਕੇ ਦੇਖ ਤੂੰ ਇੱਕ ਮੈਂ ਖੋਲ
ਗਿਫਟ ਤਾਂ ਤੇਰਾ ਏ।
ਮੱਗ ਨੇ, ਕੱਪ ਨੇ ਕਾਕੇ।
ਓ ਵਾਓ ਵਾਓ ਵਾਓ।
ਮੱਗ।
ਹਾਂ, ਮੰਮੀ ਡੈਡੀ ਵਾਸਤੇ ਕਹਿੰਦੀ ਭੇਜੇ ਨੇ।
ਮੰਮੀ ਡੈਡੀ ਲਿਖਿਆ ਹੈ।
ਤਾਂ ਖੋਲ।
ਕੀ ਲਿਖਿਆ ਹੈ?
ਹਾਂਜੀ ਨੇ।
ਪਹਿਲਾਂ ਬਾਹਰ ਕੋਈ ਆਇਆ।
ਇੱਕ ਤੂੰ ਵੀ ਪੜ੍ਹਨੀ
ਕੀ ਹੈ ਇਹ?
Dad ever.
ਹੈ। Best dad ਔਰ ਇਹ ਬੈਸਟ ਡੈਡ
The best mom ever,
ਆ ਡੈਡ ਵਾਲਾ ਮੇਰੇ।
best dad ever.
Aunty ਨੂੰ ਦੋ ਤੁਸੀਂ।
ਹਾਂਜੀ। ਲੈ ਵੀ।
ਮੈਂ ਕਿਹਾ ਪਤਾ ਨਹੀਂ ਕੀ ਹੋ ਆ ਕੀ ਆ।
ਫੋਟੋ ਖਿੱਚ ਤੇ ਸਾਡੀ।
ਨਹੀਂ ਤਾਂ ਬੁਦਰੀ ਹੈ ਕਿਤੋਂ।
ਆ ਖੋਲਾਂ ਆ ਤਾਂ ਕੇਕ ਆ।
ਇਹ ਵੀ ਕੁਛ ਹੈਗਾ ਏ।
ਹਾਂ,
ਕਾ ਹੈ?
ਇਹ ਵੀ ਖਾਣ ਵਾਲੀ ਚੀਜ਼ ਲੱਗਦੀ ਹੈ।
ਇਹ ਬਾਂਦਰੀਏ।
ਅੱਛਾ।
ਇੱਕ ਆ ਏ, ਇਹ ਤਾਂ ਕਾਕੇ ਨੇ ਮੰਗਾਇਆ ਹੈਗਾ ਕਹਿੰਦੇ ਆਪ ਹੀ।
ਇਹ ਤੁਸੀਂ ਕਾਹਦੇ ਵਾਸਤੇ ਮੰਗਾਇਆ?
ਓ ਵਾਓ, ਰੋਸਟਡ
ਜੁਗਨੀ।
ਓ
ਪੰਪਕਿਨ ਸੀਡਸ। ਉਹਨੇ ਡਰਾਈ ਫਰੂਟਸ ਨੇ ਸਾਰੇ ਰੋਸਟਡ, ਰੋਸਟਡ ਨੇ ਸਾਰੇ।
ਓਏ ਆ ਤੇਰੇ ਬਾਂਦਰੀ ਦੇ।
ਵਾਹ।
ਹਾਂ, ਮੇਰੀ ਬਾਂਦਰੀ ਨੇ Canada ਤੋਂ ਆ ਚੀਜ਼ਾਂ ਭੇਜੀਆਂ, ਦੇਖੋ ਏ।
ਹਾਏ ਰੱਬਾ, ਇਹ ਵੀ ਆ।
ਆ ਵੀ ਆ ਚਾਕਲੇਟ ਵੀ ਹੈਗੀ ਆ, ਤਾਂ ਖਾਣੀ ਆ।
ਉਹਨਾਂ ਨੂੰ ਖਾਲੀ ਕੱਪ ਫੜਾਇਆ ਹੋਇਆ।
ਆਈ ਹੁੰਦਾ, ਆਈ ਹੁੰਦਾ ਬਈ, ਹੈਨਾ?
ਉਹਨਾਂ ਨੂੰ ਖਾਲੀ ਕੱਪ ਫੜਾਇਆ ਹੋਇਆ।
ਆ ਦੇਖ, ਮੇਰਾ ਕੇਕ ਆ ਗਿਆ, ਦੇਖ ਸੋਨੀ।
ਇਹ ਕਾ ਹੈ? ਕੁਕੀਜ਼ ਅੱਛਾ, ਕੈਸ਼ੂਸ ਕੋਕੋ।
ਆ ਫੜੋ।
ਚਲੋ।
ਆ ਵੀ ਮੇਰੀਆਂ ਕਿੰਨੀਆਂ ਸਾਰੀਆਂ ਬਾਂਦਰੀ ਨੇ ਭੇਜੀਆਂ।
ਆਹ ਖਾਓ ਸੱਚ। ਚਲੋ।
ਹੁਣ ਅਸੀਂ ਇੱਥੇ ਕੇਕ ਕੱਟ ਰਹੇ ਹਾਂ ਜੀ ਮੇਰੇ ਪੁੱਤਰ ਹਰਮਨਪ੍ਰੀਤ Singh ਦੇ birthday ਦਾ।
Happy birthday Honey, happy birthday, happy birthday.
ਦੂਸਰੀ ਸਾਈਡ ਡਾਕਟਰ ਸਾਹਿਬ ਨੇ ਵੀਡੀਓ ਭੇਜੀ ਆ, ਉਹਨਾਂ ਨੇ ਵੀ ਉੱਥੇ ਇਕੱਲਿਆਂ ਨੇ ਮੋਹਾਲੀ ਕੇਕ ਕੱਟਿਆ ਏ।
ਮੈਂ ਇਕੱਲਾ ਹੀ ਅੱਜ ਇੱਥੇ, ਮੈਂ ਇਕੱਲੇ ਨਹੀਂ ਇਹ ਕੇਕ ਕੱਟ ਸਕਿਆ। ਇਹ ਆ ਲਓ, ਹੈਪੀ ਬਰਥਡੇ, ਹੈਪੀ ਬਰਥਡੇ।
ਮੈਂ ਵੀ ਓਏ
ਆ ਮੈਂ ਵੀ ਪਾਪਾ ਨੂੰ ਫੜਾ ਦੋ।
ਮੈਂ
ਇਹ ਆ ਲੈ, ਇਹ ਮੈਂ ਪਾ ਲਿਆ ਜੇ ਵੀਡੀਓ ਆ ਗਈ ਵਿੱਚ।
ਚਲੋ ਵੀ ਕੇਕ ਕੱਟਿਆ।
ਬੜੀ ਸਵਾਦ ਆ। ਉਹ ਚੈਰੀ ਬੜੀ ਵਧੀਆ। ਓਏ ਤੂੰ ਓਏ ਆ ਵੀ ਰੌਲਾ ਪਾਉਂਦਾ ਵੀ ਜਦ ਸੁਣਦੇ ਨਹੀਂ। ਉਹਨੂੰ ਵੀ ਬੁਲਾਓ।
ਨਿਸ਼ੂ ਜੌਬ ਤੇ ਆ।
ਨੰਨੇ, ਮੈਂ ਚੈਰੀ ਪਾ ਦੇਣੀ ਤੇਰੇ ਮੂੰਹ ਚ।
ਚਲ ਠੀਕ ਹੈ ਜੀ।
ਠੀਕ ਆ ਵੀਰ ਜੀ, ਕਰ ਲਓ ਕੰਮ।
ਇਹ ਆ ਲੈ, ਇਹ ਮੈਂ ਪਾ ਲਿਆ ਜੇ ਵੀਡੀਓ ਆ ਗਈ ਵਿੱਚ।